ਇਹ ਬਾਬਾ ਫਤਿਹ ਸਿੰਘ ਜੀ ਦੇ ਜਥੇ ਨੇ ਸਾਰੇ, ਜਿਹੜੇ ਆਪੋ ਆਪਣੇ ਦਲਾਂ ਪੰਥਾਂ ਦੇ ਰੂਪ ਦੇ ਵਿੱਚ ਸੰਗਤਾਂ ਨੂੰ ਜੌਹਰ ਦਿਖਾਉਂਦੇ ਨੇ, ਜੱਗ ਨੂੰ ਕਰਤੱਵ ਦਿਖਾਉਂਦੇ। ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ, ਉਹ ਨਸ਼ੇ ਛੱਡੋ, ਉਹਨਾਂ ਮਹਾਨ ਛੋਟੀ ਉਮਰ ਦੇ ਵਿੱਚ ਵੱਡੀਆਂ ਕੁਰਬਾਨੀਆਂ ਨੂੰ ਯਾਦ ਕਰੋ। ਮਰਨਾ ਧਰਮ ਲਈ, ਜਿਉਣਾ ਅਣਖ ਦੇ ਨਾਲ। ਜਿਹੜੇ ਸਾਡੇ ਬੰਦੀ ਸਿੰਘ ਭਾਈ ਜਗਤਾਰ ਸਿੰਘ ਜੀ ਹਵਾਰਾ, ਹੋਰ ਜੀ ਵੀ ਜਿੰਨੇ ਨੇ, ਭਾਈ ਅੰਮ੍ਰਿਤਪਾਲ ਸਿੰਘ, ਹੋਰ ਜਿੰਨੇ ਵੀ ਆਪਣੇ ਸਰਕਾਰ ਨੇ ਧੱਕੇ ਦੇ ਨਾਲ ਜੇਲ੍ਹਾਂ ਦੇ ਵਿੱਚ ਬੰਦ ਕਰੇ ਹੋਏ ਨੇ, ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਲਿਖਿਆ ਲੱਗਿਆ ਹੋਇਆ, ਬਾਬਾ ਕੁਲਵਿੰਦਰ ਸਿੰਘ ਜੀ, ਸਮੁੱਚਾ ਖਾਲਸਾ ਪੰਥ ਉੱਥੇ ਡਟਿਆ ਬੈਠਾ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਧੀਆ ਬਣੀਏ। ਗੁਰੂ ਗੋਬਿੰਦ ਸਿੰਘ ਨੇ ਜੇ ਆਜ਼ਾਦੀ ਦਵਾਈ ਭਾਰਤ ਦੇਸ਼ ਨੂੰ, ਸਾਰਾ ਸਰਬੰਸ ਸਾਰਾ ਪਰਿਵਾਰ ਵਾਰ ਕੇ ਕੁਰਬਾਨੀ ਸਰਬੰਸ ਭਾਰਤ ਆਜ਼ਾਦ ਕਰਾਇਆ। ਇੱਥੇ ਖਾਲਸਾ ਪੰਥ ਵੱਲੋਂ ਦੇਖੋ ਨੇਜੇਬਾਜ਼ੀ ਹੋਏ ਆ, ਦੋ ਦੋ ਘੋੜੇ, ਚਾਰ ਚਾਰ ਘੋੜੇ, ਅੱਠ ਅੱਠ ਘੋੜਿਆਂ ਦੀ ਦੌੜਾਂ ਲਵਾਈ ਹੈਗੀ ਹੈ, ਸ਼ਸਤਰ ਵਿੱਦਿਆ ਦੇ ਅਖਾੜੇ ਲਾਏ ਗਏ ਨੇ।
ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਆ, ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਕਿ ਮਹੱਲਾ ਸਜਾਇਆ ਜਾਂਦਾ ਹੈ। ਅੱਜ ਉਹ ਮਹੱਲਾ ਬਾਬਾ ਬੰਦਾ ਸਿੰਘ ਬਹਾਦਰ ਵਿਖੇ ਜੰਗੀ ਜੋਧ ਦਿਖਾ ਕੇ ਸਮਾਪਤ ਹੋ ਰਿਹਾ। ਅਸੀਂ ਗੱਲਬਾਤ ਕਰਾਂਗੇ, ਨਿਹੰਗ ਸਿੰਘ ਫੌਜਾਂ ਮੌਜੂਦ ਨੇ, ਬਾਬਾ ਰਾਜਾ ਸਿੰਘ ਰਾਮ, ਉਹਨਾਂ ਵੱਲੋਂ ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਨੂੰ ਨਮਨ ਕਰਨ ਵਾਸਤੇ ਸਮੁੱਚਾ ਖਾਲਸਾ ਪੰਥ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚਿਆ। ਅੱਜ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਬੁੱਢਾ ਦਲ ਸਮੂਹ ਤਰਨੇ ਦਲਾਂ ਵੱਲੋਂ ਜਿਹੜੇ ਮੁਹੱਲੇ ਖੇਡੇ ਗਏ, ਨਿਹੰਗ ਸਿੰਘ ਫੌਜਾਂ ਵੱਲੋਂ ਜੰਗਜੂ ਕਰਤੱਵ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਸੰਗਤਾਂ ਨੂੰ ਦਿਖਾਏ ਗਏ, ਗੱਤਕੇ ਦੇ ਜੌਹਰ ਦਿਖਾਏ ਗਏ। ਤੇ ਇਸ ਟਾਈਮ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ, ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ, ਚਮਕੌਰ ਸਾਹਿਬ ਵਾਲੇ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ, ਅਰਬਾਂ ਖਰਬਾਂ ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ, ਸਮੂਹ ਧਰਨੇ ਦਲਾਂ ਨੇ ਪਹੁੰਚ ਕੇ ਇੱਥੇ ਹਾਜ਼ਰੀ ਲਵਾਈ। ਤੇ ਮੈਂ ਸਾਰੀਆਂ ਸਮੁੱਚੀਆਂ ਸੰਗਤਾਂ ਨੂੰ, ਪੰਥ ਨੂੰ, ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਨਸ਼ਿਆਂ ਦੀ ਜਿਹੜੇ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ, ਉਹ ਨਸ਼ੇ ਛੱਡੋ, ਉਹਨਾਂ ਮਹਾਨ ਛੋਟੀ ਉਮਰ ਦੇ ਵਿੱਚ ਵੱਡੀਆਂ ਕੁਰਬਾਨੀਆਂ ਨੂੰ ਯਾਦ ਕਰੋ। ਮਰਨਾ ਧਰਮ ਲਈ, ਜਿਉਣਾ ਅਣਖ ਦੇ ਨਾਲ। ਇਹ ਖਾਲਸਾ ਜੀ ਪੱਲੇ ਬੰਨ੍ਹ ਲਓ। ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚਾ ਨੌਜਵਾਨ ਅੰਮ੍ਰਿਤਧਾਰੀ ਹੋ ਕੇ ਆਪਣੇ ਆਪ ਨੂੰ ਸਮਰਪਿਤ ਹੋ ਕੇ ਗੁਰੂ ਦੀਆਂ ਖੁਸ਼ੀਆਂ ਲਓ ਜੀ।
ਛੋਟੇ ਸਾਹਿਬਜ਼ਾਦੇ ਬਾਬਾ ਜੀ ਵੱਡੀ ਕੁਰਬਾਨੀ ਹੋਈ ਹੈ, ਸ਼ਹਾਦਤ ਹੋਈ ਹੈ ਬਾਬਾ ਫਤਿਹ ਸਿੰਘ ਨੂੰ, ਜਿਵੇਂ ਕਿ ਫੌਜ ਜਦੋਂ ਬਾਬਾ ਜੀ ਆਪ ਦੇ ਖੇਡ ਰਹੇ ਤਾਂ ਉਹਨਾਂ ਨੇ ਵੱਡੀ ਦਸਤਾਰ ਸਜਾਈ ਸੀ, ਅੱਜ ਉਹ ਨਿਹੰਗ ਸਿੰਘ ਫੌਜਾਂ ਉਹੀ ਉਹਨਾਂ ਦੇ ਰਾਜ ਦਾ ਕਰ ਰਹੇ ਨੇ ਜੀ।
ਬਾਬਾ ਫਤਿਹ ਸਿੰਘ ਜੀ ਜਿਹੜੇ ਸਮੂਹ ਨਿਹੰਗ ਸਿੰਘ ਦਲਾਂ ਪੰਥਾਂ ਦੇ, ਸਮੂਹ ਖਾਲਸੇ ਪੰਥ ਦੇ ਜਥੇਦਾਰ ਨੇ, ਜਿਨ੍ਹਾਂ ਨੂੰ ਬਾਬਾ ਜੀ ਦਾ ਖਿਤਾਬ ਮਿਲਿਆ, ਉੱਚਾ ਬੁੰਗਾ ਜੋ ਸਜੇ ਨਾਮ ਨਿਹੰਗ ਸੁਜਾਨ। ਬਾਬਾ ਫਤਿਹ ਸਿੰਘ ਜੀ ਨੇ ਉੱਚਾ ਬੁੰਗਾ ਸਜਾ ਕੇ ਇਹ ਨਿਹੰਗ ਸਿੰਘ ਫੌਜ ਤਿਆਰ ਕਰਤੀ। ਵੱਡੇ ਵੱਡੇ ਦਸਤਾਰਾਂ ਵਾਲੇ ਬੁੰਗਿਆਂ ਵਾਲੇ ਨਿਹੰਗ ਸਿੰਘ ਨੇ ਜਿਹੜੇ, ਉਹ ਉਹਨਾਂ ਦੇ ਹੀ ਜਥੇ ਦੇ ਸਾਰੇ ਆ, ਫੌਜ ਉਹਨਾਂ ਜਥੇ ਦੀ ਹੀ ਖੜੀ ਆ। ਜਥੇ ਸਿੰਘ ਕੇ ਫਤਿਹ ਸਿੰਘ, ਫਤਿਹ ਸਿੰਘ ਕੇ ਜਥੇ ਸਿੰਘ, ਇਹ ਬਾਬਾ ਫਤਿਹ ਸਿੰਘ ਜੀ ਦੇ ਜਥੇ ਨੇ ਸਾਰੇ, ਜਿਹੜੇ ਆਪੋ ਆਪਣੇ ਦਲਾਂ ਪੰਥਾਂ ਦੇ ਰੂਪ ਦੇ ਵਿੱਚ ਸੰਗਤਾਂ ਨੂੰ ਜੌਹਰ ਦਿਖਾਉਂਦੇ ਨੇ, ਜੱਗ ਨੂੰ ਕਰਤੱਵ ਦਿਖਾਉਂਦੇ ਤੇ ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਜੋੜ ਰਹੇ ਨੇ।
ਬੰਦੀ ਸਿੰਘਾਂ ਦੀ ਜੇ ਗੱਲ ਕਰੀਏ, ਬੰਦੀ ਸਿੰਘਾਂ ਬਾਰੇ ਦੋ
ਦੇਖੋ, ਮੈਂ ਸਮੁੱਚੇ ਖਾਲਸਾ ਪੰਥ ਨੂੰ, ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਸਾਡੇ ਬੰਦੀ ਸਿੰਘ ਭਾਈ ਜਗਤਾਰ ਸਿੰਘ ਜੀ ਹਵਾਰਾ, ਹੋਰ ਜੀ ਵੀ ਜਿੰਨੇ ਨੇ, ਭਾਈ ਅੰਮ੍ਰਿਤਪਾਲ ਸਿੰਘ, ਹੋਰ ਜਿੰਨੇ ਵੀ ਆਪਣੇ ਸਰਕਾਰ ਨੇ ਧੱਕੇ ਦੇ ਨਾਲ ਜੇਲ੍ਹਾਂ ਦੇ ਵਿੱਚ ਬੰਦ ਕਰੇ ਹੋਏ ਨੇ, ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਲਿਖਿਆ ਲੱਗਿਆ ਹੋਇਆ, ਬਾਬਾ ਕੁਲਵਿੰਦਰ ਸਿੰਘ ਜੀ, ਸਮੁੱਚਾ ਖਾਲਸਾ ਪੰਥ ਉੱਥੇ ਡਟਿਆ ਬੈਠਾ, ਤੁਸੀਂ ਸਾਡਾ ਸਾਥ ਦਿਓ। ਤਿੰਨ ਸਿੰਘ ਬਾਈ ਭਾਈ ਕੁਲਵ ਲਖਵਿੰਦਰ ਸਿੰਘ ਲੱਖਾ, ਭਾਈ ਸ਼ਮਸ਼ੇਰ ਸਿੰਘ, ਭਾਈ ਗੁਰਮੀਤ ਸਿੰਘ ਇੰਜੀਨੀਅਰ, ਉਹ ਰਿਹਾ ਚੁੱਕੇ ਹੋ ਚੁੱਕੇ ਨੇ, ਬਾਕੀ ਸਿੰਘਾਂ ਦਾ ਪ੍ਰੋਸੈਸ ਚੱਲਦਾ। ਤੁਸੀਂ ਵਹੀਰਾਂ ਕੱਦ ਕੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਪਹੁੰਚੋ, ਸਾਡਾ ਸਾਥ ਦਿਓ, ਸਾਰੇ ਸਿੰਘਾਂ ਨੂੰ ਬਾਹਰ ਲੈ ਕੇ ਆਵਾਂਗੇ। ਅਸੀਂ ਡਟੇ ਬੈਠੇ ਹਾਂ, ਬਾਬਾ ਕੁਲਵਿੰਦਰ ਸਿੰਘ ਜੀ ਹੋਣੀ, ਬਾਬਾ ਮਾਨ ਸਿੰਘ ਜੀ, ਸਾਰੇ ਪੰਥ ਤੇ ਡਟਿਆ ਬੈਠਾ, ਤੁਸੀਂ ਤੁਹਾਡੇ ਸਾਥ ਦੀ ਲੋੜ ਆ, ਆਓ ਨਾ ਬੰਦੀ ਸਿੰਘਾਂ ਨੂੰ ਰਿਹਾ ਕਰਾਈਏ।
ਇਸ ਨਾਲ ਬਾਬਾ ਨਿਹੰਗ ਸਿੰਘ ਰਾਜਾ ਰਾਜ ਸਿੰਘ ਉੱਥੇ ਅਸੀਂ ਬਾਬਾ ਜੀ ਨਿਹੰਗ ਸਿੰਘ ਹੋਰ ਨਾਲ ਗੱਲਬਾਤ ਕਰਦੇ। ਬਾਬਾ ਜੀ, ਲੱਖਾਂ ਦੀ ਤਾਦਾਦ ਦੇ ਵਿੱਚ ਸ਼ਹੀਦਾਂ ਨੂੰ ਨਮਨ ਕਰਨ ਪਹੁੰਚੀ ਹੈ ਵੱਖ-ਵੱਖ ਦੇਸ਼ਾਂ ਵਿਦੇਸ਼ਾਂ ਦੀ ਸੰਗਤ, ਅੱਜ ਰਿਕਾਰਡ ਤੌਰ ਜਿਹੜਾ ਇਕੱਠ ਹੋਇਆ ਇਸ ਵਾਰ, ਤੇ ਕੀ ਕਹਿਣਾ ਚਾਹੁੰਦੇ ਛੋਟੇ ਸਾਹਿਬਜ਼ਾਦੇ ਦੀ ਕੁਰਬਾਨੀ ਤੇ?
ਦੇਖੋ, ਅੱਜ ਸਮੁੱਚੀ ਸੰਗਤ ਨੂੰ ਸੋਚਣ ਦੀ ਲੋੜ ਏ, ਪੰਥ ਨੂੰ ਸਾਰਿਆਂ ਨੂੰ, ਕਿ ਦੇਖੋ ਅੱਜ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਨੂੰ ਕੁਰਬਾਨੀ ਨੂੰ ਦੇਖਦੇ ਆ, ਅੱਗੇ ਵੀ ਆਪਾਂ ਸਾਰੇ ਸ਼ਹੀਦੀ ਜੋੜ ਮੇਲੇ ਮਨਾਉਂਦੇ ਆ। ਦੇਖੋ ਆ ਐਤਕੀ ਜਿਹੜਾ ਇਕੱਠ ਹੋਇਆ ਬੜੀ ਚੜ੍ਹਦੀ ਕਲਾ 'ਚ। ਦੇਖੋ ਕਿੰਨੇ ਬੱਚਿਆਂ ਨੇ ਦਸਤਾਰਾਂ ਸਜਾਈਆਂ ਹੋਈ ਹੈ, ਬੀਬੀਆਂ ਨੇ ਚੁੰਨੀਆਂ ਕੇਸਰੀ ਜਾਂ ਨੀਲੀਆਂ। ਦੇਖੋ ਇਹ ਬੜੀ ਚੜ੍ਹਦੀ ਕਲਾ ਦਾ ਪ੍ਰਤੀਕ ਜੋੜ ਮੇਲਾ। ਇਸ ਕਰਕੇ ਸਾਨੂੰ ਅੱਜ ਸਾਡੇ ਪੰਜਾਬ ਦੀ ਜਿਹੜੀ ਨਵੀਂ ਪਨੀਰੀ ਹੈ, ਨਵੇਂ ਬੱਚੇ ਆ, ਉਹਨਾਂ ਨੂੰ ਸਮਝਣ ਦੀ ਲੋੜ ਹੈ, ਕਿਉਂਕਿ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਧੀਆਂ ਬਣੀਏ। ਗੁਰੂ ਗੋਬਿੰਦ ਸਿੰਘ ਨੇ ਜੇ ਆਜ਼ਾਦੀ ਦਵਾਈ ਭਾਰਤ ਦੇਸ਼ ਨੂੰ, ਸਾਰਾ ਸਰਬੰਸ ਸਾਰਾ ਪਰਿਵਾਰ ਵਾਰ ਕੇ ਕੁਰਬਾਨੀ ਸਰਬੰਸ ਭਾਰਤ ਆਜ਼ਾਦ ਕਰਾਇਆ। ਇਸ ਕਰਕੇ ਸਾਰੇ ਇਕੱਠੇ ਹੋ ਕੇ ਉਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਅਸੀਂ ਨਮਸਕਾਰ ਜਿੱਥੇ ਕਰਨੀ ਆ, ਉੱਥੇ ਹੀ ਅਸੀਂ ਨਮਸਕਾਰ ਤੱਕ ਸੀਮਿਤ ਨਾ ਰਹੀਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਬੱਚਿਆਂ ਨੂੰ ਅੰਮ੍ਰਿਤਧਾਰੀ ਕਰੀਏ, ਨਾ ਕਿ ਅਸੀਂ ਇਕੱਲੇ ਲੰਗਰ ਲਾ ਕੇ ਜਾ ਕੇ ਉਹੀ ਗੁਰੂ ਤੋਂ ਬੇਮੁਖ ਹੋਈਏ। ਜੇ ਅਸੀਂ ਇੱਥੇ ਆ ਕੇ ਸਰਧਾ ਦੇ ਫੁੱਲ ਭੇਟ ਕਰਦੇ ਹਾਂ, ਨਮਸਕਾਰ ਕਰਦੇ ਹਾਂ, ਤੇ ਤਿਆਰ ਬਰ ਤਿਆਰ ਅੰਮ੍ਰਿਤਧਾਰੀ ਹੋ ਕੇ ਗੁਰੂ ਵਾਲੇ ਬਣੀਏ।
ਜੰਗੀ ਜੌਹਰ ਕਿਹੜੇ ਕਿਹੜੇ ਜੰਗੀ ਜੌਹਰ ਦਿਖਾਏ ਗਏ ਜੀ ਨਿਹੰਗ ਸਿੰਘਾਂ ਫੌਜਾਂ ਵੱਲੋਂ?
ਇੱਥੇ ਖਾਲਸਾ ਪੰਥ ਵੱਲੋਂ ਦੇਖੋ ਨੇਜੇਬਾਜ਼ੀ ਹੋਈ ਆ, ਦੋ ਦੋ ਘੋੜੇ, ਚਾਰ ਚਾਰ ਘੋੜੇ, ਅੱਠ ਅੱਠ ਘੋੜਿਆਂ ਦੀ ਦੌੜਾਂ ਲਵਾਈ ਹੈਗੀ ਹੈ, ਸ਼ਸਤਰ ਵਿੱਦਿਆ ਦੇ ਅਖਾੜੇ ਲਾਏ ਗਏ ਨੇ, ਕਿਉਂਕਿ ਸ਼ਹੀਦੀਆਂ ਬੜੀਆਂ ਹੁੰਦੀਆਂ ਖਾਲਸਾ ਪੰਥ 'ਚ।
ਬੜੇ ਬੜੇ ਵੱਡੇ ਘੱਲੂਘਾਰੇ ਹੋਏ, ਪਰ ਖਾਲਸਾ ਪੰਥ ਚੜ੍ਹਦੀ ਕਲਾ ਦੇ ਵਿੱਚ ਹੀ ਮਹੱਲੇ ਖੇਡਦਾ, ਚੜ੍ਹਦੀ ਕਲਾ ਦਾ ਪ੍ਰਤੀਕ ਹੈ ਖਾਲਸਾ ਪੰਥ।
ਇਹ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਮਹੱਲਾ ਸਜਾਇਆ ਜਾਂਦਾ ਹੈ, ਚੜ੍ਹਦੀ ਕਲਾ ਦੇ ਪ੍ਰਤੀਕ ਇਹ ਮਹੱਲਾ ਹਰ ਸਾਲ ਸ਼ਹੀਦਾਂ ਨੂੰ ਨਮਨ ਕਰਨ ਲਈ ਸਜਾਇਆ ਜਾਂਦਾ ਤੇ ਜੰਗੀ ਜੋਧ ਜਿਹੜੇ ਕਰਤੱਵ ਫਤਿਹਗੜ੍ਹ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰ ਕਾਲਜ ਦੇ ਵਿੱਚ ਦਿਖਾਏ ਜਾਂਦੇ ਨੇ। ਨਿਹੰਗ ਸਿੰਘ ਫੌਜਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਕਿ ਛੋਟੇ ਸਾਹਿਬਜ਼ਾਦਿਆਂ ਨੇ ਮਾਨਵਤਾ ਦੇ ਭਲੇ ਲਈ ਜਿਹੜੀ ਸ਼ਹੀਦੀ ਦਿੱਤੀ ਸੀ, ਸਾਨੂੰ ਵੀ ਉਹਨਾਂ ਦੇ ਦਰਸਾਏ ਰਾਹ ਤੇ ਚੱਲ ਕੇ ਬਾਬੇ ਗੁਰੂ ਵਾਲੇ ਬਣਨ ਦੀ ਸਾਨੂੰ ਲੋੜ ਆ। ਫਤਿਹਗੜ੍ਹ ਸਾਹਿਬ ਤੋਂ ਰੋਜ਼ਾਨਾ ਟਾਈਮ ਲਈ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।